ਨਸ਼ੇ ਦੇ ਨਾਲ ਝੂਮਦੇ ਵਿਅਕਤੀ ਦੀ ਹੋਈ ਵੀਡੀਓ ਵਾਇਰਲ, ਹੁਣ ਪੁਲਿਸ ਆਈ ਐਕਸ਼ਨ ਦੇ ਮੂਡ ਦੇ ਵਿੱਚ। ਐਸਪੀ ਸਿਟੀ ਨੇ ਕਿਹਾ, ਇਸ ਵਿਅਕਤੀ ਦੀ ਪਹਿਚਾਣ ਕਰਕੇ ਇਸ ਨੂੰ ਕਰਾਇਆ ਜਾਵੇਗਾ ਹਸਪਤਾਲ ਵਿੱਚ ਦਾਖਲ ਅਤੇ ਮੈਡੀਕਲ ਸਟੋਰਾਂ ਦੇ ਵੀ ਉਹਨਾਂ ਵੱਲੋਂ ਕੀਤੀ ਜਾਵੇਗੀ ਆਉਣ ਵਾਲੇ ਦਿਨਾਂ ਵਿੱਚ ਚੈਕਿੰਗ। ਦੱਸਣਾ ਬਣਦਾ ਹੈ ਕਿ ਪੁਲਿਸ ਵੱਲੋਂ ਲਗਾਤਾਰ ਜਿਹੜੀ ਚੈਕਿੰਗ ਹੈ ਕੀਤੀ ਜਾ ਰਹੀ ਹੈ, ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹੈ ਤੇ ਨਾਲ ਨਾਲ ਇਸ ਦੇ ਵੱਲੋਂ ਜਿਹੜੀ ਹੈ ਆਉਣ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਲਗਾਤਾਰ ਨਾਕਾਬੰਦੀ ਵੀ ਇਹਨਾਂ ਵੱਲੋਂ ਜਿਹੜੀ ਹੈ ਸ਼ਹਿਰ ਦੇ ਵਿੱਚ ਕੀਤੀ ਜਾਂਦੀ ਹੈ, ਬਾਹਰ ਵੀ ਕੀਤੀ ਜਾਂਦੀ ਹੈ, ਇੰਟਰਸਟੇਟ ਨਾਕੇ ਵੀ ਲਗਾਏ ਜਾਂਦੇ। ਲੇਕਿਨ ਇਹ ਨਸ਼ਾ ਆ ਕਿੱਥੋਂ ਰਿਹਾ, ਇਹ ਵੀ ਸੋਚਣ ਦੀ ਗੱਲ ਹੈ ਕਿ ਫਿਰ ਇਹ ਨਸ਼ਾ ਕਿੱਥੋਂ ਦੀ ਆ ਰਿਹਾ ਹੈ। ਤਾਂ ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਹੁਣ ਉਹਨਾਂ ਵੱਲੋਂ ਇਸ ਤੋਂ ਪਹਿਲਾਂ ਵੀ ਮੈਡੀਕਲ ਸਟੋਰ ਦੀ ਜਿਹੜੀ ਹੈ ਉਹ ਆਪਣਾ ਇਹਨਾਂ ਵੱਲੋਂ ਵੀ ਆਪਣਾ ਚੈਕਿੰਗ ਕੀਤੀ ਗਈ ਹੈ ਅਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਵੱਲੋਂ ਮੈਡੀਕਲ ਸਟੋਰ ਦੀ ਚੈਕਿੰਗ ਜਿਹੜੀ ਦੁਬਾਰਾ ਤੋਂ ਸ਼ੁਰੂ ਕੀਤੀ ਜਾਵੇਗੀ, ਕਿਉਂਕਿ ਇਹ ਨਸ਼ਾ ਹੋ ਸਕਦਾ ਹੈ ਕਿ ਮੈਡੀਕਲ ਸਟੋਰਾਂ ਦੇ ਉੱਤੇ ਇਹ ਮਿਲ ਰਿਹਾ ਹੋਵੇ ਇਹਨਾਂ ਨੂੰ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਹੁਣ ਡਰੱਗ ਇੰਸਪੈਕਟਰਾਂ ਨੂੰ ਉਹਨਾਂ ਵੱਲੋਂ ਨਾਲ ਲੈ ਕੇ ਹੁਣ ਮੈਡੀਕਲ ਸਟੋਰਾਂ ਦੇ ਵੀ ਉਹਨਾਂ ਵੱਲੋਂ ਜਿਹੜੀ ਹੈ ਚੈਕਿੰਗ ਜਿਹੜੀ ਉਹ ਕੀਤੀ ਜਾਵੇਗੀ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਇਸ ਮਾਮਲੇ ਨੂੰ ਲੈ ਕੇ।
ਜੀ ਸਰ, ਇੱਕ ਨਾ ਜੀ ਆਪਣਾ ਇਹ ਨਸ਼ੇ ਦੀ ਵੀਡੀਓ ਵਾਇਰਲ ਹੋਈ ਸੀ।
ਹਾਂ, ਇਸ ਦੇ ਵਿੱਚ ਅਹ, ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਲੜਕੇ ਦੀ ਜਿਹੜੀ ਹੈਗੀ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਦੇ ਉੱਪਰ। ਅਹ, ਇਸ ਸੰਬੰਧ ਦੇ ਵਿੱਚ ਸਾਡੀ ਇੱਕ ਟੀਮ ਸੀਆਈਏ ਦੀ ਤੇ ਇੱਕ ਥਾਣਾ ਸਿਵਲ ਲਾਈਨ ਦੀ ਅਸੀਂ ਡਿਪਿਊਟ ਕਰ ਦਿੱਤੀ ਹੈ। ਅਹ, ਜਲਦੀ ਹੀ ਜਿਹੜਾ ਇਹ ਡਰੱਗ ਐਡਿਕਟ ਮੁੰਡਾ ਹੈਗਾ, ਇਹਦੀ ਅਸੀਂ ਆਇਡੈਂਟੀਫਿਕੇਸ਼ਨ ਕਰ ਲਵਾਂਗੇ। ਆਇਡੈਂਟੀਫਿਕੇਸ਼ਨ ਕਰਕੇ ਜੇ ਇਹ ਬੰਦਾ ਡਰੱਗ ਐਡਿਕਟ ਹੋਊਗਾ ਤਾਂ ਇਸ ਨੂੰ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਜਾਊਗਾ। ਜੇ ਇਹ ਅੱਗੇ ਨਸ਼ੇ ਦੀ ਸਪਲਾਈ ਦੇ ਵਿੱਚ ਇਨਵੋਲਵ ਹੋਇਆ ਤਾਂ ਇਸ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ।
ਨਾਕੇ ਬਹੁਤ ਹੁੰਦੇ ਜੀ, ਜੇ ਆਪਾਂ ਦੇਖੀਏ ਕੋਈ ਨਸ਼ਾ ਕਿੱਥੋਂ ਆ ਰਿਹਾ, ਲਗਾਤਾਰ ਪ੍ਰੋਬਲਮ ਦੀ ਨਾਕੇ ਦੇ ਚੈਕਿੰਗ ਕੀਤੀ ਹੈ, ਫਿਰ ਨਸ਼ਾ ਆਮ ਹੈ।
ਦੇਖੋ, ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਪ੍ਰੀਵੈਂਟਿਵ ਤੇ ਡਿਟੈਕਸ਼ਨ। ਜੇ ਅਸੀਂ ਨਾਕੇ ਲਗਾਉਣੇ ਆ ਜਾਂ ਸਰਚ ਵਗੈਰਾ ਕਰਦੇ ਆ ਜਾਂ ਕੈਸੋ ਕਰਦੇ ਆ, ਤਾਂ ਉਸ ਦਾ ਮੇਨ ਮਕਸਦ ਇਹੀ ਹੁੰਦਾ ਕਿ ਕ੍ਰਾਈਮ ਨੂੰ ਹੋਣ ਤੋਂ ਪਹਿਲਾਂ ਹੀ ਪ੍ਰੀਵੈਂਟ ਕੀਤਾ ਜਾਵੇ। ਜਿੱਦਾਂ ਅਸੀਂ ਪਿੱਛੇ ਕਾਫੀ ਨਾਕਿਆਂ ਦੇ ਉੱਪਰ ਸਾਡੀ ਰਿਕਵਰੀਜ਼ ਵੀ ਹੋਈਆਂ ਨੇ ਜਾਂ ਜਿਹੜੇ ਕੈਸ ਆਪਰੇਸ਼ਨ ਕੀਤੇ, ਉਹਨਾਂ ਦੇ ਵਿੱਚ ਵੀ ਸਾਡੀ ਕਾਫੀ ਰਿਕਵਰੀਜ਼ ਹੋਈਆਂ ਨੇ। ਉਸ ਤੋਂ ਬਾਅਦ ਜੇਕਰ ਅਹ, ਕੋਈ ਸਾਡੇ ਧਿਆਨ ਦੇ ਵਿੱਚ ਗੱਲ ਆਉਂਦੀ ਤਾਂ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਦੇ ਹਾਂ। ਜੇਕਰ ਅਹ, ਨਾਕੇ ਨਹੀਂ ਲਗਾਵਾਂਗੇ ਤਾਂ ਜਿਹੜਾ ਕ੍ਰਾਈਮ ਹੈਗਾ ਉਹ ਡੈਫੀਨਿਟਲੀ ਵਧੂਗਾ। ਸੋ ਇਸ ਨੂੰ ਕ੍ਰਾਈਮ ਪ੍ਰੀਵੈਂਸ਼ਨ ਦੇ ਮਕਸਦ ਦੇ ਨਾਲ ਹੀ ਜਿਹੜੇ ਨਾਕੇਬੰਦੀ ਜਿਹੜੀ ਹੈਗੀ ਕੀਤੀ ਜਾਂਦੀ ਹੈ ਤੇ ਜਿੱਥੇ ਵੀ ਕੋਈ ਸਾਨੂੰ ਕੋਈ ਰਿਪੋਰਟ ਹੁੰਦੀ ਹੈ ਇਨਸੀਡੈਂਟ, ਅਸੀਂ ਉਹਦੇ ਖਿਲਾਫ ਜਿਹੜੀ ਹੈਗੀ ਹੈ ਐਜ਼ ਪਰ ਲਾਅ ਜੋ ਵੀ ਐਕਸ਼ਨ ਹੁੰਦਾ ਉਹ ਲਿਆ ਜਾਂਦਾ ਹੈ।
ਮੈਡੀਕਲ ਨਸ਼ੇ ਦੀ ਜਿਹੜੀ ਉਹ ਵੀ ਆਮ ਹੋ ਰਹੀ ਹੈ ਬਾਜ਼ਾਰ ਦੇ ਵਿੱਚ, ਇਸ ਬਾਰੇ
ਹਾਂ, ਉਸ ਦੇ ਵਿੱਚ ਸਾਡੇ ਨਾਲ ਅਸੀਂ ਮੈਡੀਕਲ ਜਿਹੜੇ ਡਰੱਗ ਇੰਸਪੈਕਟਰਾਂ ਨਾਲ ਤਾਲਮੇਲ ਕਰਕੇ ਪਹਿਲਾਂ ਵੀ ਅਸੀਂ ਮੈਡੀਕਲ ਦੀ ਜਿਹੜੀ ਦੁਕਾਨਾਂ ਹੈਗੀਆਂ ਉਹਨਾਂ ਨੂੰ ਵੀ ਸਰਚ ਕਰਵਾਈ ਸੀਗੀ। ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਜਿਹੜੀ ਹੈਗੀ ਇਹ ਸਾਡੀ ਜਿਹੜੀ ਮੁਹਿੰਮ ਹੈ ਉਹ ਜਾਰੀ ਰਹੂਗੀ।